ਮੋਟਰਸਾਈਕਲ ਹੀ ਨਾ ਲਈ।
ਆਪਾਂ ਤੁਹਾਡੀ ਲੈਣੀ ਹੈ।
ਨਿਹੰਗ ਸਿੰਘਾਂ ਦੇ ਵੱਲੋਂ ਬੰਟੀ ਬਾਬੇ ਨੂੰ ਦਿੱਤਾ ਗਿਆ ਸੀ ਚੈਲੰਜ, ਜਿਸ ਤਹਿਤ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਸੀ ਬੰਟੀ ਬਾਬੇ ਦੇ ਦਰਬਾਰ। ਇਸੇ ਵਿਚਾਲੇ ਪੁਲਿਸ ਆਈ ਐਕਸ਼ਨ ਮੋਡ ਵਿੱਚ, ਨਿਹੰਗ ਸਿੰਘਾਂ ਨੂੰ ਰੋਕਿਆ ਰਾਹ ਦੇ ਵਿੱਚ ਹੀ। ਉਧਰੋਂ ਬੰਟੀ ਬਾਬੇ ਦਾ ਵੀ ਇਸ ਨੂੰ ਲੈ ਕੇ ਆਇਆ ਵੱਡਾ ਬਿਆਨ, ਕਿਹਾ ਅਸੀਂ ਹਰੇਕ ਧਰਮ ਦਾ ਆਦਰ ਕਰਦੇ ਹਾਂ ਤੇ ਕਦੇ ਵੀ ਸਿਰ ਤੇ ਸਜਾਉਣ ਵਾਲਾ ਵਿਅਕਤੀ ਝੁਕਦਾ ਨਹੀਂ, ਅਸੀਂ ਕਿਸੇ ਵੀ ਧਰਮ ਨੂੰ ਗਲਤ ਨਹੀਂ ਆਖਦੇ। ਉਧਰ ਦਰਬਾਰ ਵਿੱਚ ਕੀਤੇ ਜਾਂਦੇ ਚਮਤਕਾਰਾਂ ਉੱਤੇ ਗੱਲ ਕਰਦਿਆਂ ਹੋਇਆਂ ਬੰਟੀ ਬਾਬੇ ਨੇ ਕਿਹਾ ਕਿ ਹਰ ਧਰਮ ਦੇ ਵਿੱਚ ਆਸਥਾ ਹੁੰਦੀ ਹੈ ਤੇ ਚਮਤਕਾਰ ਵੀ ਹੁੰਦੇ ਨੇ।
ਅੱਜ ਲੁਧਿਆਣੇ ਬਾਬਾ ਮਾਨ ਸਿੰਘ ਅਕਾਲੀ ਜੀ ਆ ਰਹੇ ਸੀ ਬੰਟੀ ਬਾਬੇ ਦੀ ਗੱਲ ਕਰਨ। ਪ੍ਰਸ਼ਾਸਨ ਨੇ ਉਹਨਾਂ ਨੂੰ ਫਿਲੌਰ ਰੋਕ ਰਿਹਾ, ਉਹਨਾਂ ਨੂੰ ਅੱਗੇ ਨਹੀਂ ਆਉਣ ਦੇ ਰਹੇ। ਵਾਹਿਗੁਰੂ ਜੀ, ਸਿੱਖ ਕੌਮ ਨਾਲ ਬੜਾ ਧੱਕਾ ਹੋ ਰਿਹਾ ਮਹਾਰਾਜ, ਸਿੱਖ ਕੌਮ ਨੂੰ ਜਾਗਰਤ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਜਥੇਬੰਦੀਆਂ ਦੇ ਲੋਕ ਆ ਰਹੇ ਸੀ, ਪਰ ਬਾਬਾ ਜੀ ਨੂੰ ਉਹਨਾਂ ਨੇ ਉੱਥੇ ਰੋਕ ਲਿਆ। ਹੁਣ ਤੁਹਾਨੂੰ ਪਤਾ ਹੀ ਹੈ।
ਤੁਹਾਡੀ ਗੱਲ ਹੋਈ ਹੈ?
ਹਾਂਜੀ, ਸਾਡੀ ਗੱਲ ਹੋਈ ਹੈ ਬਾਬਾ ਜੀ ਬਾਬਾ ਮਾਨ ਸਿੰਘ ਅਕਾਲੀ ਨਾਲ ਜੀ।
ਕਿਹਨਾਂ ਨਾਲ ਗੱਲ ਹੋਈ ਤੁਹਾਡੀ? ਅੱਛਾ, ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹ ਬਾਬਾ ਮਾਨ ਸਿੰਘ ਅਕਾਲੀ ਕਹਿੰਦੇ ਆ ਜੀ ਤੁਸੀਂ ਘਰੇ ਜਾਓ ਤੇ ਸਾਡੀ ਗੱਲ, ਸਾਨੂੰ ਫਿਲੌਰ ਰੋਕ ਲਿਆ ਉਹਨਾਂ ਨੇ, ਅਸੀਂ ਥਾਣੇ 'ਚ ਬੈਠੇ ਆ, ਤੁਸੀਂ ਘਰੇ ਜਾਓ।
ਤੇ ਉਹਨਾਂ ਨੇ ਦੱਸਿਆ ਕਿ ਕੀ ਗੱਲਬਾਤ ਕੋਈ ਚੱਲ ਰਹੀ ਹੈ ਉੱਥੇ?
ਉਹ ਗੱਲਬਾਤ ਚੱਲਦੀ ਪਈ ਹੈ, ਕਹਿੰਦੇ ਨੇ ਤੁਸੀਂ ਘਰੇ ਜਾਓ, ਬਾਅਦ ਦੇ ਵਿੱਚ ਤੁਹਾਨੂੰ ਕਾਲ ਤੇ ਦੱਸਾਂਗੇ।
ਮੈਂ ਸਰਦਾਰ ਨੂੰ ਉਲਟਾ ਬੋਲਿਆ ਵੀ ਤੂੰ ਇੱਥੇ ਕੀ ਕਰਨਾ ਹੈ, ਜਦ ਕਿ ਧੰਨ ਸ਼੍ਰੀ ਗ੍ਰੰਥ ਸਾਹਿਬ ਦੇ ਹੁੰਦੇ ਹੋਏ ਤੈਨੂੰ ਇੱਥੇ ਆਉਣ ਦੀ ਕੀ ਜ਼ਰੂਰਤ ਪੈ ਗਈ ਹੈ? ਜੇ ਆਣਾ ਹੈ ਤਾਂ ਹੱਥ ਜੋੜਨਾ ਸਿੱਖੋ, ਅੱਗੇ ਪੈਰਾਂ 'ਚ ਰੱਖਣਾ ਸਿੱਖੋ। ਪ੍ਰੋਪਰ ਬੋਲਿਆ ਮੈंने, ਸੁਣੋ, ਹੋਮਵਰਕ ਪੂਰਾ ਕਰੋ ਪਲੀਜ਼।
ਨਹੀਂ, ਮਾਨ ਸਿੰਘ ਅਕਾਲੀ ਦਾ ਸਵਾਲ ਆ, ਸਾਡਾ ਸਵਾਲ।
ਮੈਂ ਹੁਣ ਨਹੀਂ ਕਹਿ ਰਿਹਾ, ਹੋਮਵਰਕ ਪੂਰਾ ਕਰੋ।
ਉਹ ਆ ਰਹੇ ਸੀ, ਉਹਨਾਂ ਨੂੰ ਪ੍ਰਸ਼ਾਸਨ ਨੇ ਰਸਤੇ ਵਿੱਚ ਰੋਕ ਲਿਆ ਹੈਗਾ ਵਾ, ਇਹਦੇ ਬਾਰੇ
ਦੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹੂੰਗਾ।
ਚਰਚਾ ਲਈ ਤਿਆਰ ਹੈਗੇ ਹੋ?
ਮੈਂ ਤਾਂ ਹਰ ਬੰਦੇ ਨਾਲ ਹੀ- ਮੇਰੇ ਲਈ ਇਕੱਲਾ ਮਾਨ ਸਿੰਘ ਅਕਾਲੀ ਕਿਉਂ ਸਰ? ਮੇਰੇ ਲਈ ਸਾਰੇ ਤੁਸੀਂ ਇੱਕੋ ਜਿਹੇ ਹੋ, ਜਿੰਨੇ ਮੇਰੇ ਭਰਾ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਆ ਰਹੇ, ਸਾਰੇ ਮੇਰੇ ਲਈ ਇੱਕੋ ਜਿਹੇ ਨੇ। ਇਕੱਲੇ ਮਾਨ ਸਿੰਘ ਅਕਾਲੀ, ਮੇਰੀ ਕੋਈ ਜਾਤੀ ਦੁਸ਼ਮਣੀ ਹੈ ਉਹਦੇ ਨਾਲ? ਮੈਂ ਤੁਹਾਨੂੰ ਜਾਣਦਾ ਤੱਕ ਨਹੀਂ ਕੌਣ ਨੇ, ਲੇਕਿਨ ਜੇ ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਵਹਿਮ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ। ਆਪਾਂ ਗੱਲ ਵਾਰਤਾਲਾਪ ਕਰਨੀ ਹੈ ਨਾ, ਜਦੋਂ ਮਰਜ਼ੀ ਕਰ ਸਕਦੇ ਹਾਂ, ਨੋ ਪ੍ਰੋਬਲਮ।
ਜੀ, ਡੇਰਾਵਾਦ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ
ਸਰ, ਡੇਰਾਵਾਦ ਕਿਸ ਚੀਜ਼ ਦਾ? ਇੱਕ ਦਰਬਾਰ ਹੈ। ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਉਹ ਮੀਡੀਆ, ਬੇਸ਼ੱਕ ਕੋਈ ਵੀ ਹੈ, ਕੋਈ ਧਰਮ ਨੂੰ ਤੋੜਨ ਤੇ ਕਿਉਂ ਲੱਗੇ ਹੋਏ ਆ? ਅਸੀਂ ਜੋੜਨ ਤੇ ਕਿਉਂ ਨਹੀਂ ਲੱਗੇ ਹੋਏ? ਇੱਕ ਦਰਬਾਰ ਧਰਮ ਨੂੰ ਜੋੜ ਰਿਹਾ ਯਾਰ, ਸੋਚੋ ਨਾ ਤੁਸੀਂ। ਇੱਕ ਪ੍ਰੇਮ ਧਾਮ ਦਰਬਾਰ ਐਸਾ ਜਿੱਥੇ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਥਾਲੀ 'ਚ ਬੈਠ ਕੇ ਭੋਜਨ ਖਾਂਦੇ ਨੇ। ਹਰ ਧਰਮ ਨੂੰ ਤੋੜਨ ਸਰ, ਇੱਥੇ ਵੀ ਖਾ ਰਹੇ ਨੇ ਨਾ, ਫਿਰ ਕੀ ਗਲਤ ਹੋ ਰਿਹਾ ਹੈ?
ਦਰਬਾਰ ਸਾਹਿਬ ਵੀ ਖਾਂਦੇ ਆ ਜੀ।
ਦੱਸੋ ਮੈਨੂੰ।
ਜੀ।
ਸਰ, ਮਾਨ ਸਿੰਘ ਅਕਾਲੀ ਦਾ ਦਾਅਵਾ ਹੈ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸੇ ਆਧਾਰ ਤੇ ਜਿਹੜੇ ਹੁਣ ਤੁਹਾਨੂੰ ਵੀ ਚੇਤਾਵਨੀ ਦੇ ਰਹੇ, ਤੁਹਾਡੇ ਕੋਲ ਜਿਹੜੇ ਸਿੱਖ ਲੋਕ ਆਉਂਦੇ ਨੇ, ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ?
ਮੈंने ਪਹਿਲਾਂ ਕੀ ਕਿਹਾ, ਦੀਵਾਲੀ ਦੇ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਚੈੱਕ ਕਰੋ। ਦੀਵਾਲੀ ਦੇ ਇੱਕ ਦਿਨ ਪਹਿਲਾਂ ਹੀ ਵੀਡੀਓ ਮੇਰੀ ਪੇਜ ਦੇ ਉੱਪਰ ਪਈ ਹੋਈ ਹੈ, ਚੈੱਕ ਕਰੋ। ਉਹਦੇ ਉੱਪਰ ਪ੍ਰੋਪਰ ਬੋਲਿਆ ਮੈंने ਚੀਜ਼।
ਤੇ ਬਾਬਾ ਜੀ, ਉਹਨਾਂ ਦਾ ਇਹ ਕਹਿਣਾ ਇਹ ਵੀ ਤਾਂ ਹੋ ਸਕਦਾ ਕਿ ਕੈਮਰੇ ਸਾਹਮਣੇ ਗੱਲ ਕਹੀ ਜਾ ਰਹੀ ਹੈ, ਪਰ ਉਸ ਤੋਂ ਬਾਵਜੂਦ
ਨਹੀਂ, ਇਹਦਾ ਤਾਂ ਕੋਈ ਸਬੂਤ ਕਰ ਨਹੀਂ ਸਕਦੇ ਤੁਸੀਂ ਜੀ।
ਤੁਹਾਡੇ ਕੋਲ ਆਣਾ ਜਾਰੀ ਹੈ ਉਸੇ ਤਰ੍ਹਾਂ ਹੀ ਬਾਬਾ।
ਤੇ ਮੀਡੀਆ ਦਾ ਹੱਕ ਬਣਦਾ ਸਾਰਾ ਕਿ ਇੱਥੇ ਕਵਰੇਜ ਕਰੇ, ਹਰ ਵੀਰਵਾਰ ਕਵਰੇਜ ਕਰੇ। ਮੈਂ ਕੀ ਕਰਨਾ? ਮੀਡੀਆ ਕਾਹਦੇ ਲਈ ਹੈ? ਮੀਡੀਆ ਦਾ ਕੰਮ ਕੀ ਚੀਜ਼ ਹੈ?
ਮੀਡੀਆ ਦਾ ਕੰਮ ਹੈ ਸਾਡੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ। ਇਹ ਮੀਡੀਆ ਦਾ ਇਹੋ ਕੰਮ ਹੈ ਨਾ, ਤਾਂ ਮੀਡੀਆ ਕੀ ਕਵਰੇਜ ਕਰੇ, ਇੱਥੇ ਮੈਂ ਕੀ ਕਰਨਾ? ਜੇ ਸੰਗਤ ਤੋਂ ਪੁੱਛੋ ਤੁਸੀਂ ਇੱਥੇ ਆ ਕੇ ਕੀ ਹੁੰਦਾ ਹੈ, ਕੀ ਇੱਥੇ ਗਲਤ ਕੀਤਾ ਜਾ ਰਿਹਾ, ਕਿਸੇ ਮਜ਼ਹਬ ਨੂੰ, ਕਿਸੇ ਧਰਮ ਨੂੰ ਚੇਂਜ ਕੀਤਾ ਜਾ ਰਿਹਾ ਹੈ, ਕਦੇ ਕਿਸੇ ਨੂੰ ਆਪਣੇ ਧਰਮ ਤੋਂ ਹਟਣ ਲਈ ਕਿਹਾ ਜਾਂਦਾ ਹੈ? ਕੋਈ ਵੀ ਐਸਾ ਕੰਮ। ਔਰ ਐਡੀ ਵੱਡੀ ਗੱਲ ਪੰਜਾਬ ਦੇ ਪਹਿਲਾ ਬਾਬਾ ਤੁਹਾਡੇ ਸਾਹਮਣੇ ਕਹਿ ਰਿਹਾ ਮੀਡੀਆ ਦੇ ਵਿੱਚ ਕਿ ਕਿਸੇ ਰੂਪ ਵਿੱਚ ਕਦੇ ਇੱਥੇ ਕੋਈ ਪੈਸਾ ਲਿਆ ਗਿਆ?
ਅੱਛਾ, ਉਹਨਾਂ ਨੇ ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ।
ਕਦੇ ਕਿਸੇ ਵੀ ਰੂਪ ਦੇ ਵਿੱਚ।
ਅੱਜ ਤੋਂ ਕੁਝ ਸਮੇਂ ਪਹਿਲਾਂ ਪਹਿਲਾਂ ਵੀ ਨਿਹੰਗ ਸਿੰਘ ਤੁਹਾਡੇ ਚੱਲਦੇ ਲਾਈਵ ਦੇ ਵਿੱਚ ਆਏ ਸੀਗੇ, ਉਸ ਵੇਲੇ ਕੀ ਮੈਟਰ ਹੋਇਆ ਸੀ?
ਸਰ, ਕੋਈ ਗੱਲ ਨਹੀਂ, ਮੇਰੇ ਲਈ ਕੋਈ ਦਿੱਕਤ ਨਹੀਂ। ਨਿਹੰਗ ਸਿੰਘ ਆ ਰਹੇ ਹੈ, ਮੇਰੇ ਕੋਲ ਛੋਟੇ ਵੱਡੇ ਭਰਾ ਆ ਰਹੇ ਹੈ, ਮੋਸਟ welcome sir. ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਦੱਸਿਆ ਕਿ